ਹੈਲੋ।
ਹੈਲੋ ਸਰ, ਜਗਬਾਣੀ ਤੋਂ ਅਨੂ ਚੋਪੜਾ ਐਂਕਰ ਗੱਲ ਕਰ ਰਹੀ ਹਾਂ।
ਹਾਂਜੀ।
ਅ, ਸਰ, ਰਾਜਵੀਰ ਜਵੰਦਾ ਦੀ ਮੌਤ ਹੋ ਗਈ ਹੈ, ਕੀ ਕਹਿਣਾ ਚਾਹੋਗੇ? ਤੁਸੀਂ ਉਹਨਾਂ ਨੂੰ ਮਿਲ ਕੇ ਵੀ ਆਏ ਸੀ ਹਸਪਤਾਲ ਦੇ ਵਿੱਚ, ਅ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਬੇਹੱਦ ਅਫਸੋਸ ਹੈ ਤੇ ਬਹੁਤ ਇੱਕ ਸੁਰੀਲਾ ਗਾਇਕ, ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬੀਅਤ ਦੀ, ਸੱਭਿਆਚਾਰ ਦੀ ਗੱਲ ਕਰਨ ਵਾਲਾ ਬਹੁਤ ਛੇਤੀ ਇਸ ਦੁਨੀਆ ਤੋਂ ਚਲੇ ਗਏ।
ਹੂੰ। ਹੂੰ। ਜੀ।
ਮੇਰਾ ਰਾਜਵੀਰ ਜਵੰਦਾ ਨਾਲ ਜਿਹੜਾ ਰਿਸ਼ਤਾ ਹੈ, ਉਹਦੀ ਕੋਈ ਜਾਂ ਸਾਂਝ ਹੈ, ਉਹਦੀ ਕੋਈ ਉਮਰ ਬਹੁਤ ਲੰਬੀ ਨਹੀਂ ਸੀ। ਪਿਛਲੇ ਦੋ ਸਵਾ ਦੋ ਸਾਲ ਤੋਂ ਤਕਰੀਬਨ ਰਾਜਵੀਰ ਜਵੰਦਾ ਮੇਰੇ ਨਾਲ ਗੱਲ ਕਰਦੇ ਸੀ, ਜਦੋਂ ਇਹਨਾਂ ਨੇ ਇਮੀਗ੍ਰੇਟ ਇੱਕ Song ਗਾਇਆ ਸੀ ਕਿ ਆਪਾਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ।
ਹੂੰ। ਹੂੰ।
ਉਹ Song ਤੋਂ ਬਾਅਦ ਮੈਂ ਇਹਨਾਂ ਨਾਲ ਕੰਟੈਕਟ ਕੀਤਾ, ਫਿਰ ਸਾਡੀ ਗੱਲਬਾਤ ਹੋਣ ਲੱਗੀ, ਉਹ ਗੱਲਬਾਤ ਦੋਸਤੀ 'ਚ ਬਦਲੀ। ਬੜਾ ਨਿੱਘਾ ਸੁਭਾਅ, ਬੜਾ ਸਪਸ਼ਟ ਬੰਦਾ, ਮਤਲਬ ਇੱਕ ਐਸਾ ਇੱਕ ਸੰਤਾਂ ਵਰਗੇ ਸੁਭਾਅ ਦਾ ਬੰਦਾ ਸੀ, ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ।
ਹੂੰ। ਜੀ।
ਸੋ ਮੈਂ ਤਾਂ ਲਗਾਤਾਰ ਪਰਿਵਾਰ ਦੇ ਇਨ ਟੱਚ ਹਾਂ। ਜਿੱਦਣ ਮੈਨੂੰ ਇਸ ਮੰਦਭਾਗੀ ਘਟਨਾ ਦਾ ਪਤਾ ਲੱਗਿਆ, ਮੈਂ ਉਦਣ ਵੀ ਹਸਪਤਾਲ ਗਿਆ। ਮੈਂ ਲਗਾਤਾਰ ਹਸਪਤਾਲ ਅਮ, ਅਹ, ਮੇਰੀ ਉਹਨਾਂ ਦੇ ਪਰਿਵਾਰ ਨੂੰ ਮੈਂ ਮਿਲਦਾ ਰਿਹਾ।
ਹੂੰ।
ਕੱਲ ਵੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਗਏ ਨੇ, ਉਸ ਵਕਤ ਵੀ ਮੈਂ ਨਾਲ ਸੀ।
ਜੀ।
ਪਰ ਸੱਟ ਹੀ ਉਹਨਾਂ ਦੇ ਜਿਹੜੀ ਲੱਗੀ ਸੀ, ਕਿਉਂਕਿ ਇੱਕ ਹੈਡ ਇੰਜਰੀ ਸੀ, ਸਪਾਈਨ ਦੇ ਵਿੱਚ ਇੰਜਰੀ ਸੀ, ਉਹ ਸੱਟਾਂ ਇੰਨੀਆਂ ਗੰਭੀਰ ਸੀ ਕਿ ਕੋਸ਼ਿਸ਼ ਕਰਨ ਦੇ ਬਾਵਜੂਦ ਵੀ, ਕਿਉਂਕਿ ਹਸਪਤਾਲ ਨੇ ਵੀ ਬਹੁਤ ਕੋਸ਼ਿਸ਼ ਕੀਤੀ, ਫੋਰਟਿਸ ਨੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ।
ਹੂੰ। ਹੂੰ।
ਸੋ ਬੇਹੱਦ ਅਫਸੋਸ ਹੈ। ਬੜੇ ਛੋਟੇ ਉਹਨਾਂ ਦੇ ਬੱਚੇ ਨੇ, ਬੇਟੀ ਸਿਰਫ ਦਸ ਸਾਲ ਦੀ ਹੈ, ਬੇਟਾ ਪੰਜ ਸਾਲ ਦਾ, ਔਰ ਬੜੀ ਛੋਟੀ ਉਮਰ 'ਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਜੀ। ਹੂੰ।
ਹਲੇ ਥੋ- ਅਹ ਚਾਰ ਕੁ ਸਾਲ ਪਹਿਲਾਂ ਹੀ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋਇਆ ਸੀ। ਸੋ ਪਰਿਵਾਰ ਨੂੰ ਲਗਾਤਾਰ ਇਹ ਜਿਹੜਾ ਦੂਜਾ ਸਦਮਾ ਇਹ ਜਿਹੜਾ ਲੱਗਿਆ, ਸੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ 'ਚ ਹਮਦਰਦੀ ਹੈ, ਪਰਿਵਾਰ ਦੇ ਨਾਲ ਖੜੇ ਆ।
ਜੀ। ਹੂੰ। ਜੀ।
ਤੇ ਇਹ ਐਸਾ ਇੱਕ ਸੰਗੀਤ ਜਗਤ ਨੂੰ ਘਾਟਾ ਪਿਆ ਜਿਹੜਾ ਜਲਦੀ ਕਿਤੇ ਪੂਰਾ ਨਹੀਂ ਹੋਣਾ।
ਜੀ ਅਰਸ਼ਦੀਪ ਜੀ, ਤੁਸੀਂ ਪਰਿਵਾਰ ਦੇ ਨਾਲ ਵੀ ਮਿਲੇ, ਅ, ਪਰਿਵਾਰ ਕਿੱਦਾਂ ਦਾ ਉਹਨਾਂ ਦਾ? ਅ, ਕਿਉਂਕਿ ਤੁਸੀਂ ਅ, ਨੇੜੇ ਤੋਂ ਜਾਣਦੇ ਹੋਵੋਗੇ ਉਹਨਾਂ ਨੂੰ, ਅ, ਕੀ ਲੱਗਦਾ ਹੈ ਕਿ ਹੁਣ ਉਹ ਇਹ ਅ, ਜਿਹੜਾ ਦੁੱਖ ਹੈ, ਹਾਲਾਂਕਿ ਕੋਈ ਪਰਿਵਾਰ ਇਸ ਨੂੰ ਝੱਲ ਤਾਂ ਨਹੀਂ ਸਕਦਾ, ਕੀ ਬੀਤਦੀ ਹੋਵੇਗੀ, ਅ, ਕੀ ਕਹਿਣਾ ਚਾਹੋਗੇ?
ਦੇਖੋ, ਪਰਿਵਾਰ ਬੇਹੱਦ ਹੌਸਲੇ ਵਾਲਾ ਪਰਿਵਾਰ ਹੈ। ਮੈਂ ਜਿੱਦਾਂ ਕਿਹਾ ਕਿ ਇੰਨੇ ਦੁੱਖ ਦੇ ਬਾਵਜੂਦ ਵੀ ਪਰਿਵਾਰ ਗੁਰੂ ਦੀ ਰਜ਼ਾ 'ਚ ਹੈ, ਪਰ ਯਕੀਨਨ ਇਹ ਜਿਹੜਾ ਅੱਜ ਘਾਟਾ ਪਿਆ, ਇਹ ਘਾਟਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ।
ਹੂੰ। ਹੂੰ।
ਸੋ ਪਰਿਵਾਰ ਵੀ ਡੋਲਿਆ, ਪਰ ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਪਰਿਵਾਰ ਨੂੰ ਇਸ ਭਾਣਾ ਮੰਨਣ ਦਾ, ਇਸ ਦੁੱਖ ਨੂੰ ਭੁਲਾਉਣ ਦਾ, ਜਿਹੜਾ ਕਿ ਭੁਲਾਇਆ ਨਹੀਂ ਜਾ ਸਕਦਾ, ਪਰ ਫਿਰ ਵੀ ਪ੍ਰਮਾਤਮਾ ਉਹਨਾਂ ਨੂੰ ਸ਼ਕਤੀ ਬਖਸ਼ਣ ਤੇ ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ।
ਹੂੰ। ਜੀ। ਬਿਲਕੁਲ।
ਸਾਡਾ ਆਪਣਾ ਪਰਿਵਾਰ ਹੈ ਤੇ ਪਰਿਵਾਰ ਦੇ ਨਾਲ ਖੜੇ।
ਜੀ, ਬਹੁਤ ਬਹੁਤ ਸ਼ੁਕਰੀਆ ਅਰਸ਼ਦੀਪ ਜੀ।
ਹੈਲੋ।
ਹੈਲੋ ਸਰ, ਜਗਬਾਣੀ ਤੋਂ ਅਨੂ ਚੋਪੜਾ ਐਂਕਰ ਗੱਲ ਕਰ ਰਹੀ ਹਾਂ।
ਹਾਂਜੀ।
ਅ, ਸਰ, ਰਾਜਵੀਰ ਜਵੰਦਾ ਦੀ ਮੌਤ ਹੋ ਗਈ ਹੈ, ਕੀ ਕਹਿਣਾ ਚਾਹੋਗੇ? ਤੁਸੀਂ ਉਹਨਾਂ ਨੂੰ ਮਿਲ ਕੇ ਵੀ ਆਏ ਸੀ ਹਸਪਤਾਲ ਦੇ ਵਿੱਚ, ਅ, ਕਿਸ ਤਰ੍ਹਾਂ ਦੇਖ ਰਹੇ ਹੋ ਇਸ ਚੀਜ਼ ਨੂੰ?
ਦੇਖੋ, ਬੇਹੱਦ ਅਫਸੋਸ ਹੈ ਤੇ ਬਹੁਤ ਇੱਕ ਸੁਰੀਲਾ ਗਾਇਕ, ਪੰਜਾਬ ਦੀ ਗੱਲ ਕਰਨ ਵਾਲਾ, ਪੰਜਾਬੀਅਤ ਦੀ, ਸੱਭਿਆਚਾਰ ਦੀ ਗੱਲ ਕਰਨ ਵਾਲਾ ਬਹੁਤ ਛੇਤੀ ਇਸ ਦੁਨੀਆ ਤੋਂ ਚਲੇ ਗਏ।
ਹੂੰ ਹੂੰ ਜੀ।
ਮੇਰਾ ਰਾਜਵੀਰ ਜਵੰਦਾ ਨਾਲ ਜਿਹੜਾ ਰਿਸ਼ਤਾ ਹੈ, ਉਹਦੀ ਕੋਈ ਜਾਂ ਸਾਂਝ ਹੈ, ਉਹਦੀ ਕੋਈ ਉਮਰ ਬਹੁਤ ਲੰਬੀ ਨਹੀਂ ਸੀ। ਪਿਛਲੇ ਦੋ ਸਵਾ ਦੋ ਸਾਲ ਤੋਂ ਤਕਰੀਬਨ ਰਾਜਵੀਰ ਜਵੰਦਾ ਮੇਰੇ ਨਾਲ ਗੱਲ ਕਰਦੇ ਸੀ, ਜਦੋਂ ਇਹਨਾਂ ਨੇ ਇਮੀਗ੍ਰੇਟ ਇੱਕ Song ਗਾਇਆ ਸੀ ਕਿ ਆਪਾਂ ਪੱਕੇ ਪੈਰੀ ਪੰਜਾਬ ਨੂੰ ਛੱਡ ਕੇ ਨਾ ਜਾਈਏ।
ਹੂੰ ਹੂੰ
ਉਹ Song ਤੋਂ ਬਾਅਦ ਮੈਂ ਇਹਨਾਂ ਨਾਲ ਕੰਟੈਕਟ ਕੀਤਾ, ਫਿਰ ਸਾਡੀ ਗੱਲਬਾਤ ਹੋਣ ਲੱਗੀ, ਉਹ ਗੱਲਬਾਤ ਦੋਸਤੀ 'ਚ ਬਦਲੀ। ਬੜਾ ਨਿੱਘਾ ਸੁਭਾਅ, ਬੜਾ ਸਪਸ਼ਟ ਬੰਦਾ, ਮਤਲਬ ਇੱਕ ਐਸਾ ਇੱਕ ਸੰਤਾਂ ਵਰਗੇ ਸੁਭਾਅ ਦਾ ਬੰਦਾ ਸੀ, ਕਿਸੇ ਨਾਲ ਵੈਰ ਨਹੀਂ, ਕੋਈ ਵਿਰੋਧ ਨਹੀਂ।
ਹੂੰ ਜੀ।
ਸੋ ਮੈਂ ਤਾਂ ਲਗਾਤਾਰ ਪਰਿਵਾਰ ਦੇ ਇਨ ਟੱਚ ਹਾਂ। ਜਿੱਦਣ ਮੈਨੂੰ ਇਸ ਮੰਦਭਾਗੀ ਘਟਨਾ ਦਾ ਪਤਾ ਲੱਗਿਆ, ਮੈਂ ਉਦਣ ਵੀ ਹਸਪਤਾਲ ਗਿਆ। ਮੈਂ ਲਗਾਤਾਰ ਹਸਪਤਾਲ
ਹੂੰ
ਮੇਰੀ ਉਹਨਾਂ ਦੇ ਪਰਿਵਾਰ ਨੂੰ ਮੈਂ ਮਿਲਦਾ ਰਿਹਾ। ਕੱਲ ਵੀ ਜਦੋਂ ਸਰਦਾਰ ਸੁਖਬੀਰ ਸਿੰਘ ਬਾਦਲ ਗਏ ਨੇ, ਉਸ ਵਕਤ ਵੀ ਮੈਂ ਨਾਲ ਸੀ।
ਜੀ।
ਪਰ ਸੱਟ ਹੀ ਉਹਨਾਂ ਦੇ ਜਿਹੜੀ ਲੱਗੀ ਸੀ, ਕਿਉਂਕਿ ਇੱਕ ਹੈਡ ਇੰਜਰੀ ਸੀ, ਸਪਾਈਨ ਦੇ ਵਿੱਚ ਇੰਜਰੀ ਸੀ, ਉਹ ਸੱਟਾਂ ਇੰਨੀਆਂ ਗੰਭੀਰ ਸੀ ਕਿ ਕੋਸ਼ਿਸ਼ ਕਰਨ ਦੇ ਬਾਵਜੂਦ ਵੀ, ਕਿਉਂਕਿ ਹਸਪਤਾਲ ਨੇ ਵੀ ਬਹੁਤ ਕੋਸ਼ਿਸ਼ ਕੀਤੀ, ਫੋਰਟਿਸ ਨੇ ਕੋਸ਼ਿਸ਼ ਕਰਨ ਦੇ ਬਾਵਜੂਦ ਵੀ ਉਹਨਾਂ ਨੂੰ ਬਚਾਇਆ ਨਹੀਂ ਜਾ ਸਕਿਆ।
ਹੂੰ ਹੂੰ
ਸੋ ਬੇਹੱਦ ਅਫਸੋਸ ਹੈ। ਬੜੇ ਛੋਟੇ ਉਹਨਾਂ ਦੇ ਬੱਚੇ ਨੇ, ਬੇਟੀ ਸਿਰਫ ਦਸ ਸਾਲ ਦੀ ਹੈ, ਬੇਟਾ ਪੰਜ ਸਾਲ ਦਾ, ਔਰ ਬੜੀ ਛੋਟੀ ਉਮਰ 'ਚ ਇਸ ਦੁਨੀਆ ਨੂੰ ਅਲਵਿਦਾ ਕਹਿ ਗਏ ਨੇ।
ਜੀ। ਹੂੰ
ਹਲੇ ਚਾਰ ਕੁ ਸਾਲ ਪਹਿਲਾਂ ਹੀ ਇਹਨਾਂ ਦੇ ਪਿਤਾ ਜੀ ਦਾ ਦੇਹਾਂਤ ਹੋਇਆ ਸੀ। ਸੋ ਪਰਿਵਾਰ ਨੂੰ ਲਗਾਤਾਰ ਇਹ ਜਿਹੜਾ ਦੂਜਾ ਸਦਮਾ ਇਹ ਜਿਹੜਾ ਲੱਗਿਆ, ਸੋ ਪਰਿਵਾਰ ਦੇ ਨਾਲ ਇਸ ਦੁੱਖ ਦੀ ਘੜੀ 'ਚ ਹਮਦਰਦੀ ਹੈ, ਪਰਿਵਾਰ ਦੇ ਨਾਲ ਖੜੇ ਆ।
ਜੀ। ਹੂੰ ਜੀ।
ਤੇ ਇਹ ਐਸਾ ਇੱਕ ਸੰਗੀਤ ਜਗਤ ਨੂੰ ਘਾਟਾ ਪਿਆ ਜਿਹੜਾ ਜਲਦੀ ਕਿਤੇ ਪੂਰਾ ਨਹੀਂ ਹੋਣਾ।
ਜੀ। ਅਰਸ਼ਦੀਪ ਜੀ, ਤੁਸੀਂ ਪਰਿਵਾਰ ਦੇ ਨਾਲ ਵੀ ਮਿਲੇ, ਅ, ਪਰਿਵਾਰ ਕਿੱਦਾਂ ਦਾ ਉਹਨਾਂ ਦਾ? ਅ, ਕਿਉਂਕਿ ਤੁਸੀਂ ਅ, ਨੇੜੇ ਤੋਂ ਜਾਣਦੇ ਹੋਵੋਗੇ ਉਹਨਾਂ ਨੂੰ, ਅ, ਕੀ ਲੱਗਦਾ ਹੈ ਕਿ ਹੁਣ ਉਹ ਇਹ ਅ, ਜਿਹੜਾ ਦੁੱਖ ਹੈ, ਹਾਲਾਂਕਿ ਕੋਈ ਪਰਿਵਾਰ ਇਸ ਨੂੰ ਝੱਲ ਤਾਂ ਨਹੀਂ ਸਕਦਾ, ਕੀ ਬੀਤਦੀ ਹੋਵੇਗੀ, ਅ, ਕੀ ਕਹਿਣਾ ਚਾਹੋਗੇ?
ਦੇਖੋ, ਪਰਿਵਾਰ ਬੇਹੱਦ ਹੌਸਲੇ ਵਾਲਾ ਪਰਿਵਾਰ ਹੈ। ਮੈਂ ਜਿੱਦਾਂ ਕਿਹਾ ਕਿ ਇੰਨੇ ਦੁੱਖ ਦੇ ਬਾਵਜੂਦ ਵੀ ਪਰਿਵਾਰ ਗੁਰੂ ਦੀ ਰਜ਼ਾ 'ਚ ਹੈ, ਪਰ ਯਕੀਨਨ ਇਹ ਜਿਹੜਾ ਅੱਜ ਘਾਟਾ ਪਿਆ, ਇਹ ਘਾਟਾ ਕਦੇ ਨਾ ਪੂਰਾ ਹੋਣ ਵਾਲਾ ਘਾਟਾ।
ਹੂੰ ਹੂੰ
ਸੋ ਪਰਿਵਾਰ ਵੀ ਡੋਲਿਆ, ਪਰ ਗੁਰੂ ਸਾਹਿਬ ਅੱਗੇ ਅਰਦਾਸ ਹੈ ਕਿ ਪਰਿਵਾਰ ਨੂੰ ਇਸ ਭਾਣਾ ਮੰਨਣ ਦਾ, ਇਸ ਦੁੱਖ ਨੂੰ ਭੁਲਾਉਣ ਦਾ, ਜਿਹੜਾ ਕਿ ਭੁਲਾਇਆ ਨਹੀਂ ਜਾ ਸਕਦਾ, ਪਰ ਫਿਰ ਵੀ ਪਰਮਾਤਮਾ ਉਹਨਾਂ ਨੂੰ ਸ਼ਕਤੀ ਬਖਸ਼ਣ ਤੇ ਅਸੀਂ ਸਾਰੇ ਪਰਿਵਾਰ ਦੇ ਨਾਲ ਖੜੇ ਹਾਂ।
ਹੂੰ ਜੀ। ਬਿਲਕੁਲ।
ਸਾਡਾ ਆਪਣਾ ਪਰਿਵਾਰ ਹੈ ਤੇ ਪਰਿਵਾਰ ਦੇ ਨਾਲ ਖੜੇ।
ਜੀ, ਬਹੁਤ ਬਹੁਤ ਸ਼ੁਕਰੀਆ ਅਰਸ਼ਦੀਪ ਜੀ।